ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਉੱਤਰੀ ਪੰਜਾਬ ਦੇ ਵਿੱਚ, ਉੱਤਰੀ ਭਾਰਤ ਦੇ ਵਿੱਚ ਹਰੀਕੇ ਵੈਟਲੈਂਡ, ਜੋ ਭਾਰਤ ਦੀ ਸਭ ਤੋਂ ਵੱਡੀ ਵੈਟਲੈਂਡ ਹੈ। ਇਸ ਵਿੱਚ ਅਕਤੂਬਰ ਨਵੰਬਰ ਦੇ ਮਹੀਨੇ ਦੇ ਵਿੱਚ ਸਾਈਬੇਰੀਆ, ਮੰਗੋਲੀਆ, ਉਜਬੇਕਸਤਾਨ, ਰਸ਼ੀਆ ਅਤੇ ਹੋਰ ਹਿੱਸਿਆਂ ਤੋਂ ਨੱਬੇ ਕਿਸਮਾਂ ਦੇ ਜੋ ਪੰਛੀ ਨੇ ਇੱਥੇ ਆਉਂਦੇ ਨੇ ਅਤੇ ਇਹ ਪੰਛੀ ਅਕਸਰ ਹੀ ਅਕਤੂਬਰ ਨਵੰਬਰ ਮਹੀਨੇ ਦੇ ਵਿੱਚ ਇੱਥੋਂ ਸ਼ੁਰੂ ਆਉਣੇ ਸ਼ੁਰੂ ਹੋ ਜਾਂਦੇ ਨੇ, ਜਦੋਂ ਉਹਨਾਂ ਦੇ ਦੇਸ਼ਾਂ ਦੇ ਵਿੱਚ ਜੋ ਉਹਨਾਂ ਦੇ ਕੁਦਰਤੀ ਪਾਣੀ ਦੇ ਟਿਕਾਣੇ ਨੇ, ਪਾਣੀ ਦੇ ਜੋ ਉਹਨਾਂ ਦੇ ਸੋਮੇ ਨੇ, ਸਰੋਤ ਨੇ, ਉਹ ਫਰੀਜ਼ ਹੋ ਜਾਂਦੇ ਨੇ, ਜੰਮ ਜਾਂਦੇ ਨੇ, ਤਾਂ ਇਹ ਪੰਛੀ ਲੱਖਾਂ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਇੱਥੇ ਪੁੱਜਦੇ ਨੇ। ਇਸ ਵਿੱਚ ਜੋ ਮੁੱਖ ਪੰਛੀਆਂ ਦੀਆਂ ਕਿਸਮਾਂ ਇੱਥੇ ਪੁੱਜਦੀਆਂ ਨੇ, ਉਹਨਾਂ ਵਿੱਚ greyland geese, coots, gadwall, northern pintail, common teal, common pochard, northern shoveler, godwits, spoonbill ਅਤੇ ਪੇਂਟਡ ਸਟਾਰਕਸ, ਇਹ ਕੁਝ ਕਿਸਮਾਂ ਨੇ ਜਿਹੜੀਆਂ ਇੱਥੇ ਇੰਨਾ ਲੰਮਾ ਸਫ਼ਰ ਕਰਕੇ ਇੱਥੇ ਪਹੁੰਚਦੀਆਂ ਨੇ। ਸੋ ਇਹ ਪੰਛੀ ਲੱਖਾਂ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਭਾਰਤ ਪੁੱਜਦੇ ਨੇ। ਭਾਰਤ ਦੇ ਵਿੱਚ ਹਰੀਕੇ ਪੱਤਣ ਤੋਂ ਬਿਨਾਂ ਹੋਰ ਵੀ ਵਾਈਲਡ ਲਾਈਫ ਸੈਂਚੁਰੀਜ਼ ਨੇ, ਜਿਨ੍ਹਾਂ ਨੂੰ ਭਾਰਤ ਸਰਕਾਰ ਵੱਲ ਦੁਆਰਾ ਸੁਰੱਖਿਅਤ ਘੋਸ਼ਿਤ ਕੀਤਾ ਗਿਆ ਹੈ। ਉਹ ਹਨ Keshopur Miami wetland, Nangal wetland, Ropar wetland, Kanjhla wetland, Beas river wetland. ਇਸ ਤੋਂ ਬਿਨਾਂ ਰਣਜੀਤ ਸਾਗਰ ਡੈਮ ਨੂੰ ਰਾਸ਼ਟਰੀ ਵੈਟਲੈਂਡ ਘੋਸ਼ਿਤ ਕੀਤਾ ਹੋਇਆ ਹੈ ਅਤੇ wild life officer Firozpur range Lakhwinder Singh ਨੇ ਦੱਸਿਆ ਕਿ ਦੋ ਹਜ਼ਾਰ ਤੇਈ ਦੇ ਵਿੱਚ ਇੱਥੇ ਪੈਂਹਠ ਹਜ਼ਾਰ ਤੋਂ ਜ਼ਿਆਦਾ ਪੰਛੀ ਆਏ ਸਨ ਅਤੇ ਇਸ ਤੋਂ ਬਾਅਦ ਕਿਉਂਕਿ ਕੋਵਿਡ ਨਾਈਨਟੀਨ ਕਰਕੇ ਦੋ ਹਜ਼ਾਰ ਉੱਨੀ ਦੇ ਵਿੱਚ ਇੱਥੇ ਪੰਛੀਆਂ ਦੀ ਜੋ ਗਿਣਤੀ ਨਹੀਂ ਹੋ ਸਕੀ। ਦੋ ਹਜ਼ਾਰ ਇੱਕੀ ਦੇ ਵਿੱਚ ਇੱਥੇ ਚੌਂਹਠ ਹਜ਼ਾਰ ਅੱਠ ਸੌ ਉਣਹੱਤਰ ਪੰਛੀ ਪਹੁੰ ਪੁੱਜੇ, ਜੋ ਅਠਾਸੀ ਕਿਸਮਾਂ ਦੇ ਸਨ ਅਤੇ ਇਸੇ ਤਰ੍ਹਾਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਥੇ ਚੁਰਾਨਵੇਂ ਹਜ਼ਾਰ ਸੱਤ ਸੌ ਇਕਹੱਤਰ ਪੰਛੀ ਪੁੱਜੇ, ਜੋ ਚੁਰਾਨਵੇਂ ਕਿਸਮਾਂ ਦੇ ਸਨ। ਇਸੇ ਤਰ੍ਹਾਂ ਜੋ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਥੇ ਇੱਕ ਲੱਖ ਤੇਈ ਹਜ਼ਾਰ ਇੱਕ ਸੌ ਅਠਾਈ ਪੰਛੀ ਪੁੱਜੇ, ਜੋ ਤਰਾਸੀ ਕਿਸਮਾਂ ਦੇ ਸਨ। ਅਗਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਤਾਂ ਕਿ ਤੁਹਾਡੇ ਲਈ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਬਣਾ ਕੇ ਤੁਹਾਡੀ ਜਾਣਕਾਰੀ ਵਿੱਚ ਵਾਧਾ ਕੀਤਾ ਜਾ ਸਕੇ। ਧੰਨਵਾਦ।